ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ WTO ਦੀਆਂ ਨੀਤੀਆਂ ਨੂੰ ਲਾਗੂ ਕਰਦਿਆਂ ਪੰਜਾਬ ਸਰਕਾਰ ਨੇ ਜਿਹੜਾ ਲੈਂਡ ਪੂਲ ਪਾਲਿਸੀ ਲੈ ਕੇ ਆਂਦੀ ਆ, ਉਹਨੂੰ ਪੂਲਿੰਗ ਦੇ ਵਿੱਚ ਵੰਡ ਕੇ ਜਿਸ ਤਰ੍ਹਾਂ ਲੋਕਾਂ ਤੋਂ ਜ਼ਮੀਨ ਖੋਹਣ ਦੀ ਤਿਆਰੀ ਸੀ, ਪੰਜਾਬ ਵਾਲਿਆਂ ਯੋਧਿਆਂ ਨੇ ਉਹ ਸਾਰੇ ਕੁਝ ਨੂੰ ਹੱਥੋਂ ਹੱਥ ਲੈ ਲਿਆ। ਕੱਲ੍ਹ ਜਿਵੇਂ ਸੰਯੁਕਤ ਮੋਰਚੇ ਦੀ ਕਾਲ ਸੀ, ਉਹਨਾਂ ਦੀ ਕਾਲ ਤੇ ਸਾਰਿਆਂ ਹੀ ਮੋਰਚਿਆਂ, ਸਾਰੀਆਂ ਹੀ ਜਥੇਬੰਦੀਆਂ, ਸਾਰਿਆਂ ਆਗੂਆਂ ਨੇ ਬੜੀ ਤਨਦੇਹੀ ਦੇ ਨਾਲ ਟਰੈਕਟਰ ਮਾਰਚ ਕੀਤਾ। ਇਹ ਇੱਕ ਸ਼ੁਭ ਸੰਕੇਤ ਵਾ। ਟਰੈਕਟਰ ਮਾਰਚ ਦੇ ਵਿੱਚ ਲੋਕਾਂ ਦੱਸ ਦਿੱਤਾ ਵੀ ਅਸੀਂ ਭਾਈ ਚੜ੍ਹਦੀ ਕਲਾ 'ਚ ਖੜ੍ਹੇ ਹਾਂ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਲਈਆਂ ਵਾ, ਇਹ ਸਿਰ ਵੱਟੇ ਲਈਆਂ ਵਾ ਔਰ ਇਹਨੂੰ ਚਾਰ ਦਮੜਿਆਂ ਬਦਲੇ ਨਹੀਂ ਦਿਆਂਗੇ। ਇਹਨਾਂ ਜ਼ਮੀਨਾਂ ਦੇ ਉੱਤੇ ਸਾਡੀ ਰੋਜੀ ਰੋਟੀ, ਸਾਡੇ ਘਰ ਪਰਿਵਾਰ ਚੱਲਦੇ ਆ। ਕਿਸਾਨ, ਮਜ਼ਦੂਰ, ਛੋਟੇ ਵੱਡੇ ਦੁਕਾਨਦਾਰ ਇਹ ਜ਼ਮੀਨ ਸਿਰ ਤੋਂ ਆਪਣੇ ਟੱਬਰ ਪਾਲ ਰਹੇ ਆ, ਰੋਟੀ ਖਾ ਰਹੇ ਆ। ਜਦੋਂ ਇਹ ਕਾਰਪੋਰੇਟਰਾਂ ਦੀ ਜਗੀਰ ਬਣ ਗਈ, ਉਸ ਤੋਂ ਬਾਅਦ ਬਹੁਤ ਮੰਦੇ ਹਾਲਾਤ ਹੋਣਗੇ। ਇਸ ਚੀਜ਼ ਨੂੰ ਪੰਜਾਬ ਦੇ ਯੋਧਿਆਂ ਨੇ ਸਮਝ ਲਿਆ। ਸੋ ਕੱਲ੍ਹ ਦੇ ਟਰੈਕਟਰ ਮਾਰਚ ਨੂੰ ਵੇਖਦਿਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਮੇਤ ਸਾਰਿਆਂ ਨੂੰ ਸਲੂਟ ਭਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜਾ ਕੱਲ੍ਹ ਬੀ ਏਕੇ ਦਾ ਬੋਇਆ ਗਿਆ ਵਾ, ਇਹਨੂੰ ਹੁਣ ਏਕੇ ਦੇ ਬੀ ਨੂੰ ਹੋਰ ਵੱਡਾ ਕਰਕੇ ਸੰਘਰਸ਼ ਦੇ ਰੂਪ ਦੇ ਵਿੱਚ ਵੱਡਾ ਰੁੱਖ ਬਣੂਗਾ, ਜਿਸ ਰੁੱਖ ਦੀ ਛਾਂ ਥੱਲੇ ਕਿਸਾਨ, ਮਜ਼ਦੂਰ, ਛੋਟੇ ਵੱਡੇ ਦੁਕਾਨਦਾਰ, ਰੇਹੜੀ ਫੜ੍ਹੀ ਵਾਲੇ ਸਾਰੇ ਬਹਿਣਗੇ। ਰੰਗਲਾ ਪੰਜਾਬ ਸੀ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਲੜਾਂਗੇ, ਭਾਵੇਂ ਉਹ ਪਾਣੀਆਂ ਦੀ ਲੜਾਈ ਹੋਵੇ, ਧਰਤੀ ਦੀ ਲੜਾਈ ਹੋਵੇ, ਚਿੱਪ ਵਾਲੇ ਮੀਟਰਾਂ ਦੀ ਲੜਾਈ ਹੋਵੇ, ਸਾਰੀਆਂ ਲੜਾਈਆਂ ਨੂੰ ਤੁਸੀਂ ਆਸ ਬੱਝਦੀ ਆ ਵੀ ਸਿਰੇ ਲਾਓਗੇ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸਲੂਟ ਆ। ਆਓ ਰਲ ਕੇ ਇੱਕ ਹੋਈਏ ਤੇ ਏਕੇ ਦੇ ਜ਼ੋਰ ਦੇ ਨਾਲ ਕਿਸਾਨ, ਮਜ਼ਦੂਰ ਔਰ ਨਸਲਾਂ, ਫਸਲਾਂ, ਕਿਸਾਨੀ ਜਵਾਨੀ ਸਾਰਾ ਕੁਝ ਬਚਾਈਏ, ਤਾਂ ਜੋ ਪੂਰੀ ਦੁਨੀਆ ਨੂੰ ਦੱਸ ਸਕੀਏ ਵੀ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਸੀ ਤੇ ਗੁਰਾਂ ਦੇ ਨਾਂ ਤੇ ਵਸਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।